ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ।
ਤੂੰ ਚਾਵੇਂ ਪਾਣੀਆਂ ਦੀ ਬਲੀ ਚਾਰ ਦੇ, ਤੂੰ ਚਾਵੇਂ ਜਿਉਂਦੇ ਅੱਗ ਵਿੱਚ ਸਾੜ ਦੇ, ਤੂੰ ਚਾਵੇਂ ਜਿਉਂਦੇ ਅੱਗ ਵਿੱਚ ਸਾੜ ਦੇ।
ਤੂੰ ਚਾਵੇਂ ਦੇਵੇਂ ਸੂਲੀ ਟੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ।
ਤੇਰੇ ਸਾਜੇ ਕਈ ਹੀਰਿਆਂ ਚ ਜੜੇ ਨੇ, ਤੇਰੇ ਸਾਜੇ ਕਈ ਭੁੱਖੇ ਨੰਗੇ ਖੜੇ ਨੇ, ਤੇਰੇ ਸਾਜੇ ਕਈ ਭੁੱਖੇ ਨੰਗੇ ਖੜੇ ਨੇ।
ਖਾਵਦੇ ਨੇ ਰੋਟੀ ਮੰਗ ਮੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ।
ਪਤਾ ਨਹੀਂ ਕਈਆਂ ਨੂੰ ਇੱਥੇ ਸੱਚੀ ਗੱਲ ਦਾ, ਉਹਨਾਂ ਦਾ ਮੁਲਕ 'ਚ ਹੁਕਮ ਚੱਲਦਾ। ਪਤਾ ਨਹੀਂ ਕਈਆਂ ਨੂੰ ਇੱਥੇ ਸੱਚੀ ਗੱਲ ਦਾ, ਉਹਨਾਂ ਦਾ ਮੁਲਕ 'ਚ ਹੁਕਮ ਚੱਲਦਾ, ਉਹਨਾਂ ਦਾ ਉਹਨਾਂ ਦਾ ਮੁਲਕ 'ਚ ਹੁਕਮ ਚੱਲਦਾ।
ਪੁੱਛਦੀ ਕਈਆਂ ਦੇ ਕਰੀ ਭੰਗ ਮਾਲਕਾ, ਭੰਗ ਮਾਲਕਾ, ਭੰਗ ਮਾਲਕਾ। ਪੁੱਛਦੀ ਕਈਆਂ ਦੇ ਕਰੀ ਭੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ।
ਅੱਜ ਜਿਹੜੇ ਇੱਥੇ ਹੁਕਮ ਚਲਾਵੰਦੇ, ਕੱਲ੍ਹ ਤੇ ਸੀਗਾ ਸਮਾਂ ਮੰਗ ਮੰਗ ਖਾਵੰਦੇ। ਅੱਜ ਜਿਹੜੇ ਇੱਥੇ ਹੁਕਮ ਚਲਾਵੰਦੇ, ਕਦੇ ਸੀਗਾ ਸਮਾਂ ਮੰਗ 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 ਖਾਵੰਦੇ, ਕਦੇ ਸੀਗਾ ਸਮਾਂ ਮੰਗ ਮੰਗ ਖਾਵੰਦੇ।
ਹੁਣ ਤੂੰ ਦੇਵੇਂ ਨਾ ਕਦੇ ਤੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ।
ਕਰ ਮਿਹਰ ਸਦਾ ਸੱਚੀ ਗੱਲ ਕਰੀਏ, ਨੀਤ ਦੇ ਕਮੀਨੇ ਤੋਂ ਕਦੇ ਨਾ ਡਰੀਏ, ਨੀਤ ਦੇ ਕਮੀਨੇ ਤੋਂ ਕਦੇ ਨਾ ਡਰੀਏ।
ਸਿੱਧੂ ਸਤਨਾਮ ਸੁੱਚੇ ਸੰਗ ਮਾਲਕਾ, ਸਿੱਧੂ ਸਤਨਾਮ ਸੁੱਚੇ ਸੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ, ਬੜੇ ਨੇ ਨਿਆਰੇ ਤੇਰੇ ਰੰਗ ਮਾਲਕਾ।
ਮਾਨਵਤਾ ਦੇ ਕਲਿਆਣਕਾਰੀ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਰਵ ਸ਼ਕਤੀਮਾਨ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਉਹਨਾਂ ਦੇ ਜੋਤੀ ਜੋਤ ਪੁਰਬ ਮੌਕੇ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟਾ ਕਰਨ ਵਾਸਤੇ ਸੰਸਾਰ ਭਰ ਵਿੱਚੋਂ ਚੱਲ ਕੇ ਆਏ ਹੋਏ ਸਤਿਗੁਰੂ ਜੀ ਦੇ ਉਪਾਸ਼ਕ ਜਨੋ, ਆਓ ਸਰਬੱਤ ਮਾਈ ਭਾਈ ਮਿਲ ਕੇ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਂਝੀ ਕਰੀਏ। ਫਤਿਹ ਦੇ ਸਿਮਰਨ ਵਿੱਚੋਂ ਜਿਹੜਾ ਸਾਨੂੰ ਬਲ ਬਖਸ਼ਿਸ਼ ਕਰੋਗੇ, ਉਸ ਬਲ ਦੇ ਜ਼ਰੀਏ ਆਪਣੇ ਵੱਡ ਵਡੇਰਿਆਂ ਦਾ ਸ਼ਾਨਾ ਮਤਾ ਇਤਿਹਾਸ ਆਪ ਨਾਲ ਸਾਂਝਾ ਕਰਕੇ ਆਪ ਜੀ ਦੀ ਖੁਸ਼ੀ ਪ੍ਰਾਪਤ ਕਰਨੀ ਚਾਹੁੰਦਾ। ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੈ, ਸਤਿਗੁਰੂ ਜੀ ਦੀ ਬਾਰਗਾਹ ਵਿੱਚ ਹਾਜ਼ਰ ਹੈ, ਬਾਹਰ ਸੇਵਾਵਾਂ ਨਿਭਾਈਆਂ ਜਾ ਰਹੀਆਂ, ਉੱਥੇ ਸੋਸ਼ਲ ਨੈਟਵਰਕ ਦੇ ਰਾਹੀਂ ਨਿਰਵੈਰ ਟੀਵੀ ਸਮੁੱਚੀ ਟੀਮ ਔਰ ਹੋਰ ਸਾਰਾ ਮੀਡੀਆ, ਸੰਗਤ ਟੀਵੀ, ਸੰਗਤ ਮੀਡੀਆ ਵੱਲੋਂ ਸੰਸਾਰ ਭਰ ਵਿੱਚ ਇਹ ਪ੍ਰੋਗਰਾਮ ਵਿਖਾਇਆ ਜਾ ਰਿਹਾ ਹੈ। ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ, ਜਿਹਦੇ ਕੰਨਾਂ 'ਚ ਗੁਰੂ ਅਮਰਦਾਸ ਮਹਾਰਾਜ ਦੇ ਘਰ ਦਾ ਸੁਨੇਹਾ ਗੂੰਜਦਾ ਹੈ, ਸੁਰਤੀ ਤੇ ਬਿਰਤੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਚਰਨਾਂ ਨਾਲ ਜੋੜ ਕੇ ਪਿਆਰ ਸਤਿਕਾਰ ਨਾਲ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਅਰਦਾਸ ਸਰਬੱਤ ਦੇ ਭਲੇ ਦੀ ਕਰੀਏ। ਪੱਚੀ ਤਰੀਕ ਤੋਂ ਲਗਾਤਾਰ ਪੰਜਾਬ ਦੀ ਧਰਤੀ ਤੇ ਆਫਤ ਦਾ ਦੌਰ ਚੱਲ ਰਿਹਾ ਹੈ। ਬਹੁਤ ਸਾਰੇ ਸਾਡੇ ਭਰਾ ਘਰੋਂ ਬੇਘਰ ਹੋ ਗਏ, ਬੱਚਿਆਂ ਵਾਂਗ ਪਾਲੀਆਂ ਹੋਈਆਂ ਫਸਲਾਂ ਤਬਾਹ ਹੋ ਗਈਆਂ, ਘਰਾਂ ਦੇ ਮੈਂਬਰਾਂ ਵਾਂਗ ਸਮਝੇ ਜਾਂਦੇ ਪਸ਼ੂ ਸਾਡੇ ਰੁੜ ਗਏ, ਬੜਾ ਭਾਰੀ ਨੁਕਸਾਨ ਹੋਇਆ। ਜਿਹੜੇ ਪਾਣੀ ਵਿੱਚ ਘਿਰੇ ਨੇ, ਜਿਹੜੇ ਉਹਨਾਂ ਦੀ ਸੇਵਾ ਕਰ ਰਹੇ ਨੇ, ਆਓ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਅਮਰਦਾਸ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਤਰਲਾ ਮਾਰੀਏ। ਪਿਆਰ ਸਤਿਕਾਰ ਨਾਲ ਸਾਰੀ ਸੰਗਤ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ। ਸਤਿਗੁਰੂ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮੇਰੇ ਤੋਂ ਪਹਿਲਾਂ ਵੱਖ-ਵੱਖ ਵਿਦਵਾਨ ਸੱਜਣਾ ਨੇ ਹਾਜ਼ਰੀ ਭਰੀ ਹੈ, ਸਾਰਿਆਂ ਦਾ ਧੰਨਵਾਦ। waheguru ਚੜ੍ਹਦੀ ਕਲਾ ਬਖਸ਼ਣ। ਲਾਹੌਰੀ ਪਹਿਲਵਾਨ ਸ਼ੇਰੋ ਤੋਂ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਅਸੀਸਾਂ ਭੇਜ ਕੇ ਗਏ ਨੇ, ਸੌ ਦਮੜਾ ਧੰਨਵਾਦ ਕਰਦਾ ਹਾਂ। ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬੀਬੀ ਜੀ ਮੈਂ ਅਰਦਾਸ ਕਰਾਉਂਦੇ ਨੇ, ਸੱਚੇ ਪਾਤਸ਼ਾਹ ਉਹਨਾਂ ਦੀ ਅਰਦਾਸ ਪ੍ਰਵਾਨ ਕਰਨ, ਉਹਨਾਂ ਦੀ ਰਿਹਾਈ ਹੋਵੇ। ਗੁਰੂ ਅਮਰਦਾਸ ਸ਼ਬੀਲ ਧੂੰਦਾ ਨਗਰ ਵਾਲੇ, ਜਿਨ੍ਹਾਂ ਵੀਰਾਂ ਵੱਲੋਂ ਹਰ ਜਥੇ ਦਾ ਸਤਿਕਾਰ ਕੀਤਾ ਜਾ ਰਿਹਾ, ਸਾਡੇ ਜਥੇ ਦੇ ਸਤਿਕਾਰ ਵਿੱਚ ਵੀ ਅਸੀਸਾਂ ਭੇਜਦੇ ਨੇ। ਬੜੀ ਵੱਡੀ ਪਾਣੀ ਦੀ ਸੇਵਾ, ਪਹਿਲਾ ਪਾਣੀ ਜੀਓ ਹੈ ਜਿਤ ਹਰਿਆ ਸਭ ਕੋਏ। ਮਨੁੱਖ ਨੂੰ ਜਿਉਂਦਾ ਰਹਿਣ ਵਾਸਤੇ ਹਵਾ ਤੇ ਪਾਣੀ ਦੀ ਬੜੀ ਜ਼ਰੂਰਤ ਹੈ। waheguru ਉਹਨਾਂ ਵੀਰਾਂ ਦੀ ਸੇਵਾ ਆਪਣੇ ਚਰਨਾਂ ਵਿੱਚ ਦਰ ਪ੍ਰਵਾਨ ਕਰਨ। ਰਾਜਦੀਪ ਸਿੰਘ ਜੀ ਵੱਲੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਚੜ੍ਹਦੀ ਕਲਾ ਵਾਸਤੇ ਸੌ ਦਮੜਾ ਮਾਇਆ ਹਾਜ਼ਰ ਕੀਤੀ ਗਈ ਹੈ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਹੋਰ ਸਿੱਖ ਸੰਗਤਾਂ ਵੱਲੋਂ ਮਾਇਆ ਹਾਜ਼ਰ ਹੈ। ਸਿੱਖ ਪੰਥ ਵਿੱਚ ਇੱਕ ਵੱਖਰਾ ਤੇ ਨਿਵੇਕਲਾ ਨਾਂ ਰੱਖਣ ਵਾਲੀ ਕਾਰ ਸੇਵਾ ਸੰਪਰਦਾ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਦੇ ਉੱਤਰਾਧਿਕਾਰੀ ਸਤਿਕਾਰਯੋਗ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼ ਔਰ ਬਾਬਾ ਗੁਰਨਾਮ ਸਿੰਘ ਜੀ ਮਹਿੰਗਾਪੁਰ ਯੂਪੀ ਵਾਲੇ ਮਹਾਂਪੁਰਸ਼, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਘਰ ਦੇ ਸੇਵਾਦਾਰ ਬਾਬਾ ਦਵਿੰਦਰ ਸਿੰਘ ਜੀ, ਜਿਹਨੂੰ ਅਸੀਂ ਸਾਰੇ ਵੀਰ ਸੋਨੂ ਜੀ ਕਹਿੰਦੇ ਆ, ਉਹਨਾਂ ਵੱਲੋਂ ਹਜ਼ਾਰ ਰੁਪਈਆ ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਵਾਸਤੇ ਭੇਜਿਆ ਗਿਆ। waheguru ਦੇ ਚਰਨਾਂ ਤੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਇਹ ਸਾਡੇ ਹਰਿਆਵਲ ਦਸਤੇ ਨੇ, ਜਿਹੜੇ ਕੰਮ ਸਰਕਾਰਾਂ ਨਾ ਕਰ ਸਕਣ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਕਰਦੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਬੜਾ ਵੱਡਾ ਯੋਗਦਾਨ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਸੇਵਾਦਾਰ ਤੋਂ ਲੈ ਕੇ ਉੱਚ ਅਧਿਕਾਰੀਆਂ ਤੱਕ ਮੈਂਬਰ ਸਾਹਿਬਾਨ ਤੇ ਪ੍ਰਧਾਨ ਸਾਹਿਬਾਨ ਜੀ ਹੋਰਾਂ ਵੱਲੋਂ ਪਾਇਆ ਗਿਆ। ਤੁਸੀਂ ਸੋਸ਼ਲ ਨੈਟਵਰਕ ਦੇ ਰਾਹੀਂ ਸੁਣਿਆ ਹੋਵੇਗਾ, ਕੱਲ ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਦੋ ਕਰੋੜ ਰੁਪਏ ਦਾ ਚੈੱਕ ਜਿਹੜਾ ਉਹ ਸਨਮਾਨਯੋਗ ਪ੍ਰਧਾਨ ਜੀ ਨੂੰ ਭੇਟਾ ਕੀਤਾ ਗਿਆ ਕਿ ਲੋੜਵੰਦਾਂ ਦੀ ਸੇਵਾ ਵਾਸਤੇ ਉਹਨੂੰ ਲਾਇਆ ਜਾਵੇ। ਮੈਂ ਸਮਝਦਾ ਜਿਹੜਾ ਗਰੀਬ ਤੋਂ ਗਰੀਬ ਸਿੱਖ ਵੀ ਹੈ ਨਾ, ਭਾਵੇਂ ਉਹ ਇੱਕ ਪਾਣੀ ਦਾ ਘੁੱਟ ਉਹਨਾਂ ਸਿੱਖਾਂ ਨੂੰ ਪਿਲਾ ਦੇਵੇ ਜਿਹੜੇ ਹੜ੍ਹਾਂ ਵਿੱਚ ਘਿਰੇ ਹੋਏ ਨੇ, ਇਹ ਵੀ ਇੱਕ ਉਹਨਾਂ ਦੀ ਵੱਡੀ ਸੇਵਾ ਹੈ। ਜਿੱਥੇ ਦੁਆਬੇ ਵਿੱਚੋਂ, ਮਾਲਵੇ ਵਿੱਚੋਂ ਔਰ ਭਾਰਤ ਦੇ ਵੱਖਰੇ ਖਿੱਤਿਆਂ ਵਿੱਚੋਂ ਸੇਵਾ ਵਾਲੇ ਆ ਰਹੇ ਨੇ, ਉੱਥੇ ਕੁਝ ਕੁ ਤਰ੍ਹਾਂ ਮਾਝੇ ਦੀਆਂ ਜਿਨ੍ਹਾਂ ਨੇ ਸਾਡਾ ਜਲੂਸ ਕੱਢ ਕੇ ਰੱਖ ਦਿੱਤਾ ਹੈ। ਟਰਾਲੀਆਂ ਦੇ ਮਗਰੋਂ ਇਸ ਤਰ੍ਹਾਂ ਉਹਨਾਂ ਵੱਲੋਂ ਰਾਸ਼ਨ ਖਿੱਚਿਆ ਗਿਆ ਜਿਵੇਂ ਬਾਂਦਰ ਲੜਦੇ ਨੇ ਨਾ ਆਪਸ ਵਿੱਚ ਬਾਂਦਰ, ਜਿਹੜੇ ਸੇਵਾ ਕਰਨ ਵਾਸਤੇ ਆਏ ਉਹਨਾਂ ਦੀਆਂ ਬਾਹਾਂ ਛਿੱਲ ਦਿੱਤੀਆਂ ਗਈਆਂ। ਇਹ ਪੰਜਾਬ ਨੂੰ ਨੀਵਾਂ ਵਿਖਾਉਣ ਦੀ ਉਹਨਾਂ ਲੋਕਾਂ ਦੀ ਹਰਕਤ ਹੈ ਜਿਹੜੇ ਗੁਰੂ ਕੇ ਲੰਗਰ ਵਿੱਚ ਨਹੀਂ ਬਹਿੰਦੇ, ਕਹਿੰਦੇ ਨੇ ਸ਼ੈਤਾਨ ਦਾ ਲੰਗਰ ਅਸਾਂ ਨਹੀਂ ਛਕਣਾ। ਜਿਹੜੇ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਲੈਂਦੇ, ਕਹਿੰਦੇ ਸ਼ੈਤਾਨ ਦਾ ਪ੍ਰਸ਼ਾਦ ਹੈ, ਅਸੀਂ ਨਹੀਂ ਛਕਣਾ। ਪਰ ਉਹ ਇੱਕ ਇੱਕ ਬੰਦਾ ਤਿੰਨ ਤਿੰਨ ਪਾਣੀ ਦੀਆਂ ਪੇਟੀਆਂ ਆਪਣੇ ਸਿਰ ਤੇ ਧਰ ਕੇ ਲਿਜਾਂਦਾ, ਤੁਸਾਂ ਸਾਰਿਆਂ ਨੇ ਅੱਖਾਂ ਨਾਲ ਤੱਕਿਆ। ਔਰ ਜਿਨ੍ਹਾਂ ਦੇ ਖਾਨਦਾਨੀਆਂ ਨੇ ਕਦੇ ਡੰਗਰ ਨਹੀਂ ਰੱਖਿਆ, ਵੱਡੀਆਂ ਵੱਡੀਆਂ ਅਚਾਰ ਦੀਆਂ ਗੱਠਾਂ ਉਹ ਚੁੱਕ ਚੁੱਕ ਕੇ ਆਪਣੇ ਘਰ ਵਿੱਚ ਸਟੋਰ ਕਰ ਰਹੇ ਸਨ। ਕਈਆਂ ਘਰਾਂ ਵਿੱਚੋਂ ਵੀਹ ਵੀਹ, ਚਾਲੀ ਚਾਲੀ, ਪੰਜਾਹ ਪੰਜਾਹ ਫੀਟ ਦੀਆਂ ਬੋਰੀਆਂ, ਚੌਕਰ ਦੀਆਂ ਬੋਰੀਆਂ ਫੜੀਆਂ ਗਈਆਂ। ਨਹੀਂ ਕੋਈ ਨਿਤਰਿਆ ਫੂਕਾ ਮਾਰਨ ਵਾਲਾ, ਨਹੀਂ ਕੋਈ ਨਿਤਰਿਆ ਧਰਮ ਤਬਦੀਲੀ ਵਾਲਾ। ਕਿ ਹੜ੍ਹਾਂ ਵਿੱਚ ਸਾਡੇ ਵੀ ਪਰਿਵਾਰ ਘਿਰੇ ਨੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਇਹ ਗੱਲਾਂ ਔਖੀਆਂ ਨੇ, ਇਹ ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਗੁਰੂ ਨਾਨਕ ਦਾ ਸਿੱਖ ਕਿਤੇ ਆਫਤ ਆ ਜਾਏ, ਭਾਵੇਂ ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਮਹਾਰਾਸ਼ਟਰ ਹੋਵੇ, ਦਿੱਲੀ ਹੋਵੇ, ਬਿਹਾਰ ਹੋਵੇ, ਗੁਜਰਾਤ ਹੋਵੇ, ਪਾਕਿਸਤਾਨ ਹੋਵੇ, ਚਾਹੇ ਇਜ਼ਰਾਈਲ ਹੋਵੇ, ਇਰਾਕ ਹੋਵੇ, ਈਰਾਨ ਹੋਵੇ, ਆਪਣੀ ਜਾਨ ਤਲੀ ਤੇ ਧਰ ਕੇ ਮਨੁੱਖਤਾ ਦੀ ਸੇਵਾ ਵਾਸਤੇ ਅੱਗੇ ਆਉਂਦਾ, ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸੰਦੇਸ਼ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਕਿਰਪਾ ਕਰਨ। ਜਿਸ ਅਸਥਾਨ ਤੇ ਆਪ ਜੀ ਬੈਠੇ ਹੋ, ਇਸ ਅਸਥਾਨ ਦੇ ਬਾਨੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਈ ਵਰ ਦੇ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਨਾਨਕ ਦੀ ਗੱਦੀ ਦੇ ਤੀਸਰੇ ਵਾਰਸ ਬਣਾਇਆ। ਉਹ ਇਸ ਅਸਥਾਨ ਤੇ ਨੇ ਹਜ਼ਾਰਾਂ ਗਿਣਤੀ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਆਉਂਦੀ ਹੈ। ਪ੍ਰਬੰਧ ਛੋਟਾ ਹੈ। ਗੁਰੂ ਮਹਾਰਾਜ ਜੀ ਨੇ ਨਿਕਟਵਰਤੀ ਸਿੱਖਾਂ ਨਾਲ ਮਸ਼ਵਰਾ ਕੀਤਾ, ਇੱਥੇ ਮਕਾਨ ਬਣਨੇ ਚਾਹੀਦੇ ਨੇ, ਇੱਥੇ ਝੌਂਪੜੀਆਂ ਬਣਨੀਆਂ ਚਾਹੀਦੀਆਂ ਤੇ ਮਕਾਨਾਂ ਵਾਸਤੇ ਹਰ ਤਰ੍ਹਾਂ ਦਾ ਮਟੀਰੀਅਲ ਚਾਹੀਦਾ ਹੈ। ਸਭ ਤੋਂ ਵੱਡੀ ਗਿਣਤੀ ਵਿੱਚ ਲੱਕੜ ਚਾਹੀਦੀ ਹੈ। ਸੋ ਵਧੀਆ ਕਿਸਮ ਦੀ ਲੱਕੜ ਇਹ ਸਕੇਤ ਮੰਡੀ ਹਿਮਾਚਲ ਦੇ ਏਰੀਏ ਵਿੱਚੋਂ, ਪਹਾੜੀ ਏਰੀਏ ਵਿੱਚੋਂ ਪ੍ਰਾਪਤ ਹੋ ਸਕਦੀ ਹੈ। ਉਹ ਲਿਆ ਕੇ ਇੱਥੇ ਮਕਾਨ ਉਸਾਰੇ ਜਾਣੇ ਚਾਹੀਦੇ ਨੇ। ਸਤਿਗੁਰੂ ਨੇ ਆਪਣੇ ਸਤਿਕਾਰਯੋਗ ਭਤੀਜੇ ਬਾਬਾ ਸਾਵਣ ਮੱਲ ਸਾਹਿਬ ਜੀ ਹੋਰਾਂ ਨੂੰ ਸੱਦਿਆ। ਗੁਰੂ ਕੇ ਮਹਾਨ ਸਿੱਖ ਭਾਈ ਸੱਜਣ ਸੱਚ ਨੂੰ ਸੱਦਿਆ ਗਿਆ। ਕੋਲ ਬੁਲਾ ਕੇ ਗੁਰੂ ਅਮਰਦਾਸ ਮਹਾਰਾਜ ਇਸ ਘਰ ਦੀ ਉਸਾਰੀ ਵਾਸਤੇ ਲੱਕੜਾਂ ਲਿਆਉਣ ਵਾਸਤੇ ਜਿਵੇਂ ਆਪਣੇ ਸਿੱਖਾਂ ਦੀ ਡਿਊਟੀ ਲਾਉਂਦੇ ਨੇ, ਸ਼ਬਦਾਂ ਦੀ ਤਸਵੀਰ ਵਿੱਚੋਂ ਤੱਕੋ ਉਹਦਾ ਜ਼ਿਕਰ ਇਹਨਾਂ ਚੋਂ ਸ਼ਬਦਾਂ 'ਚ ਇੰਜ ਕੀਤਾ ਜਾਂਦਾ।
ਆਖਦੇ ਗੁਰੂ ਨੇ ਤੀਜੇ ਅਮਰਦਾਸ ਜੀ, ਗੁਰੂ ਸਿੱਖਾਂ ਤਾਈਂ ਸੀ ਬਿਠਾ ਕੇ ਪਾਸ ਜੀ, ਗੁਰੂ ਸਿੱਖਾਂ ਤਾਈਂ ਸੀ ਬਿਠਾ ਕੇ ਪਾਸ ਜੀ।
ਕਰਦੇ ਵਤਨ ਮੁਖ ਚੋਂ ਸੁਣਾਏ ਕੇ, ਲੱਕੜਾਂ ਲਿਆਵੋ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਵੋ ਜੰਗਲਾਂ ਚੋਂ ਜਾਏ ਕੇ।
ਪਿਆਰ ਨਾਲ ਸੁਣ ਲਵੋ ਸਾਡੀ ਗੱਲ ਜੀ, ਮੁਖੀ ਤੁਹਾਡਾ ਹੋਵੇਗਾ ਸਾਵਣ ਮੱਲ ਜੀ, ਮੁਖੀ ਤੁਹਾਡਾ ਹੋਵੇਗਾ ਸਾਵਣ ਮੱਲ ਜੀ।
ਕਰਨੀ ਕਦਰ ਸੀਸ ਹੈ ਨਵਾਏ ਕੇ, ਲੱਕੜਾਂ ਲਿਆਵੋ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਵੋ ਜੰਗਲਾਂ ਚੋਂ ਜਾਏ ਕੇ।
ਰੱਖਣੇ ਨੇ ਪੰਜਾ ਹੋ, ਰੱਖਣੇ ਨੇ ਪੰਜਾ ਇੱਕੋ ਜਿਹੇ ਵਿਚਾਰ ਜੀ, ਰਲ ਕੇ ਹੈ ਰਹਿਣਾ ਤੁਸਾਂ ਨਾ ਪਿਆਰ ਜੀ, ਰਲ ਕੇ ਹੈ ਰਹਿਣਾ ਤੁਸਾਂ ਨਾ ਪਿਆਰ ਜੀ।
ਛਕਣਾ ਲੰਗਰ ਇਕੱਠਿਆਂ ਪਕਾਏ ਕੇ, ਲੱਕੜਾਂ ਲਿਆਵੋ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਵੋ ਜੰਗਲਾਂ ਚੋਂ ਜਾਏ ਕੇ।
ਹਾਕਮਾਂ ਦੇ ਕੋਲੋਂ ਜਰਾ ਵੀ ਨਾ ਡਰਨਾ, ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰਨਾ, ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰਨਾ।
ਕਰਨੀ ਹੈ ਬਾਣੀ ਸੁਬਾ ਵੇਲੇ ਨਾਏ ਕੇ, ਲੱਕੜਾਂ ਲਿਆਵੋ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ।
ਓ ਹੋਵੇ ਸਾਗਵਾਨ ਜਾਂ ਹੋਵੇ ਬਿਆਰ ਜੀ, ਸੋਹਣੇ ਦਰਵਾਜ਼ੇ ਕਰਨੇ ਤਿਆਰ ਜੀ, ਸੋਹਣੇ ਦਰਵਾਜ਼ੇ ਕਰਨੇ ਤਿਆਰ ਜੀ।
ਦੇਣ ਖੁਸ਼ਬੋਈਆਂ ਜੋ ਇੱਥੇ ਆਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ।
ਭਾਈ ਚੈਨਾ ਮੱਲ ਜਾਊ ਤੁਹਾਡੇ ਨਾਲ ਜੀ, ਗੁਰਾਂ ਇੱਕ ਦਿੱਤਾ ਸਿੱਖ ਨੂੰ ਰਮਾਲ ਜੀ, ਗੁਰਾਂ ਇੱਕ ਦਿੱਤਾ ਸਿੱਖ ਨੂੰ ਰਮਾਲ ਜੀ।
ਦਿੱਤੀ ਸ਼ਕਤੀ ਰੁਮਾਲ ਵਿੱਚ ਪਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ।
ਔਕੜਾਂ ਦੇ ਵੇਲੇ ਓ ਔਕੜਾਂ ਦੇ ਵੇਲੇ ਤੁਹਾਡੇ ਕੰਮ ਆਵੇਗਾ, ਤੁਹਾਡੇ ਕੰਮ ਆਵੇਗਾ, ਤੁਹਾਡੇ ਅੱਗੇ ਵੱਡੇ ਹੈ ਕੁੜੀ ਨਵਾਵੇਗਾ, ਤੁਹਾਡੇ ਅੱਗੇ ਵੱਡੇ ਹੈ ਕੜੀ ਨਵਾਵੇਗਾ।
ਕਰਨਗੇ ਸਲਾਮ ਸਿਰ ਨੂੰ ਨਵਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ।
ਜੱਸਾ ਸਿੰਘ ਲਿਖੂ ਵਾਰਤਾ ਏ ਸਾਰੀਆਂ, ਲਗਾਓ ਨਾਹੀ ਦੇਰ ਕਰ ਲੋ ਤਿਆਰੀਆਂ, ਲਗਾਓ ਨਾਹੀ ਦੇਰ ਕਰ ਲੋ ਤਿਆਰੀਆਂ।
ਦਿਲ ਅਮਰ ਕਹਿਣ ਸੰਗਤਾਂ ਚ ਗਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ, ਲੱਕੜਾਂ ਲਿਆਓ ਜੰਗਲਾਂ ਚੋਂ ਜਾਏ ਕੇ।
ਮਹਾਰਾਜ ਨੇ ਤੁਰਨ ਦਾ ਹੁਕਮ ਦੇ ਦਿੱਤਾ ਤੇ ਭਾਈ ਸਾਵਣ ਮੱਲ ਗੁਰੂ ਮਹਾਰਾਜ ਜੀ ਦਾ ਭਤੀਜਾ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਸਾਡੇ ਦੇਸ਼ ਵਿੱਚ ਕਰਾਮਾਤਾਂ ਦਾ ਬੜਾ ਬੋਲ ਬਾਲਾ, ਪੁੱਛਣਾ ਪਛਾਉਣ ਵਾਲਿਆਂ ਦਾ ਤੇ ਦੱਸਣ ਵਾਲਿਆਂ ਦਾ ਬੜਾ ਬੋਲ ਬਾਲਾ, ਲੋਕ ਦੁੱਖਾਂ ਵਿੱਚ ਘਿਰੇ ਨੇ, ਤੁਹਾਡਾ ਹੁਕਮ ਪਾ ਕੇ ਚੱਲੇ ਆ। ਜਦੋਂ ਪਤਾ ਲੱਗਾ ਲੋਕਾਂ ਨੂੰ ਗੁਰੂ ਨਾਨਕ ਦੇ ਸਿੱਖ ਆਏ ਨੇ ਤੇ ਉਹਨਾਂ ਕੋਈ ਨਾ ਕੋਈ ਆਸ ਬੇਨਤੀ ਲਈ ਕੇ ਆਉਣਾ, ਮਹਾਰਾਜ ਕੋਈ ਦੁੱਖੜਾ ਲਈ ਕੇ ਆਉਣਾ, ਉਹਦੀ ਨਿਵਰਤੀ ਦਾ ਹੱਲ ਦੱਸ ਦਿਓ। ਗੁਰੂ ਮਹਾਰਾਜ ਜੀ ਨੇ ਇੱਕ ਰੁਮਾਲ ਦਿੱਤਾ, ਗੁਰੂ ਕੇ ਸਿੱਖਾ ਕਿਸੇ ਕਿਸਮ ਦੀ ਕੋਈ ਲੋੜ ਪੈ ਜਾਏ, ਇਸ ਰੁਮਾਲ ਦੀ ਇੱਕ ਕੰਨੀ ਭਿਓ ਕੇ ਜਲ ਬਣਾ ਲੈਣਾ ਔਰ ਜਿਸ ਤਰ੍ਹਾਂ ਦੀ ਜ਼ਰੂਰਤ ਜਿਹਨੂੰ ਜ਼ਰੂਰਤ ਹੋਵੇ ਉਹ ਪਵਿੱਤਰ ਜਲ ਉਹਦੇ ਉੱਤੇ ਛਿੜਕ ਦਿੱਤਾ ਜਾਵੇ। ਗੁਰੂ ਨਾਨਕ ਸਾਹਿਬ ਜੀ ਨਜ਼ਰੇ ਰਹਿਮਤ ਬਖਸ਼ਿਸ਼ ਕਰਨ। ਮਾਨੋ ਰਹਿਮਤਾਂ ਦਾ ਖਜ਼ਾਨਾ, ਸੰਸਾਰ ਦਾ ਭੰਡਾਰਾ, ਗੁਰੂ ਅਮਰਦਾਸ ਮਹਾਰਾਜ ਨੇ ਬਰਕਤਾਂ ਦੇ ਰੂਪ ਅੰਦਰ ਇੱਕ ਰੁਮਾਲ ਭਾਈ ਸਾਵਣ ਮੱਲ ਨੂੰ ਦੇ ਰਸਤੇ ਦਾ ਪੰਧ ਤੈਅ ਕਰਕੇ ਗੁਰੂ ਕੇ ਸਿੱਖ ਸਕੇਤ ਮੰਡੀ ਚਲੇ ਗਏ। ਇਧਰ ਰਾਜੇ ਨੇ ਵਰਤ ਰਖਾਇਆ ਹੋਇਆ ਸੀ, ਵਰਤ ਮੇਰੇ ਰਾਜ ਵਿੱਚ ਕੋਈ ਬੰਦਾ ਅੱਗ ਨਹੀਂ ਬਾਲੇਗਾ, ਮੇਰੇ ਰਾਜ ਵਿੱਚ ਕੋਈ ਬੰਦਾ ਭੋਜਨ ਤਿਆਰ ਨਹੀਂ ਕਰੇਗਾ। ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੇ ਸੇ। ਮਹਾਰਾਜ ਦਾ ਸਿੱਖ ਆਪਣੇ ਵਾਸਤੇ ਕਿਰਤ ਨਹੀਂ ਕਰਦਾ, ਦੂਜਿਆਂ ਵਾਸਤੇ ਕਿਰਤ ਕਰਦਾ, ਉਹਨੂੰ ਵੰਡ ਕੇ ਛਕਦਾ। ਮਹਾਰਾਜ ਦੇ ਸਿੱਖਾਂ ਨੇ ਆਪਣੇ ਹੱਥੀਂ ਲੰਗਰ ਤਿਆਰ ਕੀਤਾ, ਸਿੱਖਾਂ ਨੇ ਛਕਿਆ, ਇਲਾਕੇ ਵਾਲਿਆਂ ਛਕਿਆ। ਰਾਜੇ ਨੂੰ ਪਤਾ ਲੱਗਾ ਸਣਕ ਆਪਣੀ ਅੱਗ ਲੱਗ ਉੱਠੀ ਓਏ, ਬਾਹਰੋਂ ਆਏ ਹੋਏ ਬੰਦਿਆਂ ਨੇ ਮੇਰੇ ਹੁਕਮ ਨੂੰ ਨਹੀਂ ਮੰਨਿਆ, ਲਿਆਓ ਇਹਨਾਂ ਨੂੰ ਜੇਲ੍ਹ ਵਿੱਚ ਪਾ ਦਿੱਤਾ ਜਾਵੇ। ਰਾਜੇ ਨੇ ਹੁਕਮ ਦਿੱਤਾ, ਮਹਾਰਾਜ ਦੇ ਸਿੱਖ ਫੜ ਕੇ ਜੇਲ੍ਹ ਵਿੱਚ ਪਾ ਦਿੱਤੇ ਗਏ। ਜਦੋਂ ਸਿੱਖ ਜੇਲ੍ਹ ਵਿੱਚ ਨੇ ਨਾ, ਉਹਨਾਂ ਨੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਨਾਲ ਸੁਰਤੀ ਜੋੜੀ, ਸੱਚੇ ਪਾਤਸ਼ਾਹ ਜਿਹੜੀ ਗੱਲ ਦਾ ਡਰ ਸੀ ਉਹ ਗੱਲ ਹੋ ਗਈ। ਰਾਜਾ ਬੜਾ ਹਿੰਕੜੀ ਆ, ਬੜਾ ਹੰਕਾਰੀ ਆ, ਹੁਣ ਸਾਡੀ ਕਿਸੇ ਨੇ ਦਾਦ ਫਰਿਆਦ ਨਹੀਂ ਸੁਣੀ। ਮਹਾਰਾਜ ਦੇ ਸਿੱਖਾਂ ਨੂੰ ਗੁਰੂ ਅਮਰਦਾਸ ਮਹਾਰਾਜ ਤੇ ਇੰਨਾ ਭਰੋਸਾ ਸੀ, ਕੋਈ ਨਾ ਕੋਈ ਬਿਧ ਜ਼ਰੂਰ ਗੁਰੂ ਅਮਰਦਾਸ ਮਹਾਰਾਜ ਜੀ ਬਣਾਉਣਗੇ। ਜਦੋਂ ਸੱਚੇ ਨੂੰ ਤਾਇਆ ਜਾਂਦਾ ਨਾ, ਸੱਚੇ ਨੂੰ ਤਾਉਣ ਵਾਲਾ ਬੰਦਾ ਕਦੇ ਸੁੱਖ ਨਹੀਂ ਪਾਉਂਦਾ, ਭਾਵੇਂ ਉਹ ਰਾਜਾ ਹੋਵੇ ਤੇ ਭਾਵੇਂ ਕੋਈ ਹੋਵੇ। ਜਿਹੜਾ ਗੁਰੂ ਨਾਨਕ ਦੇ ਘਰ ਮੱਥਾ ਟੇਕਣ ਆਵੇ ਉਹਦੀ ਝੋਲੀ ਰਹਿਮਤਾਂ ਨਾਲ ਭਰਦੀ ਹੈ। ਜਿਹੜਾ ਮੱਥਾ ਟੇਕਣ ਮੱਥਾ ਲਾਉਣ ਵਾਸਤੇ ਆਵੇ ਉਹਦਾ ਮੱਥਾ ਫੇਹ ਦਿੰਦਾ ਗੁਰੂ ਰਾਮਦਾਸ ਦਾ ਘਰ, ਗੁਰੂ ਅਮਰਦਾਸ ਮਹਾਰਾਜ ਦਾ ਘਰ। ਚੁਰਾਸੀ ਚ ਹਿੰਦੁਸਤਾਨ ਦੀ ਸਰਕਾਰ ਮੱਥਾ ਲਾਉਣ ਆਈ ਸੀ ਨਾ, ਸੰਤ ਬਾਬਾ ਜਰਨੈਲ ਸਿੰਘ ਸਾਹਿਬ ਨੇ ਮੱਥਾ ਭੰਨਿਆ, ਪੂਰੀ ਦੁਨੀਆ ਉਸ ਸਾਰੀ ਹਕੀਕਤ ਨੂੰ ਜਾਣਦੀ। ਕਲਾਵਰਤੀ ਰਾਜੇ ਦਾ ਇੱਕੋ ਇੱਕ ਪੁੱਤ ਬਿਮਾਰ ਪੈ ਗਿਆ, ਹਕੀਮ ਸੱਦੇ ਗਏ, ਵੈਦ ਜਰਾਹ ਸੱਦੇ ਗਏ। ਜਿਨ੍ਹਾਂ ਘਰਾਂ ਵਿੱਚ ਸ਼ਾਹੀ ਸ਼ਮਿਆਨੇ ਸਨ, ਜਿੱਥੇ ਰੰਗ ਰੰਗ ਤਰ੍ਹਾਂ ਦਾ ਸੰਗੀਤ ਗਾਇਆ ਜਾਂਦਾ ਸੀ, ਉੱਥੇ ਵੈਣ ਪੈਣੇ ਸ਼ੁਰੂ ਹੋ ਗਏ। ਰਾਜੇ ਦੇ ਘਰ ਦੇ ਚੁੱਲ੍ਹੇ ਠੰਡੇ ਹੋ ਗਏ, ਮੁਰਦਾ ਆਨੀ ਛਾਈ ਹੈ। ਕੰਧਾਂ ਨਾਲ ਟੱਕਰਾਂ ਮਾਰ ਮਾਰ ਕੇ ਬਿਮਾਰ ਪੁੱਤਰ ਨੂੰ ਵੇਖ ਕੇ ਰਾਜਾ ਜਿਵੇਂ ਰੋਂਦਾ, ਸ਼ਬਦਾਂ ਦੀ ਤਸਵੀਰ ਵਿੱਚੋਂ ਤੱਕੋ, ਇਹੋ ਬੇਨਤੀ ਕੀਤੀ ਜਾ ਰਹੀ।
ਰਾਜੇ ਦੇ ਦਰਬਾਰ ਜਦੋਂ ਪੁੱਤ ਪਿਆਰਾ ਮਰਿਆ ਤੱਕਿਆ, ਪੁੱਤ ਮਰਿਆ ਵੇਖ ਕੇ ਤੇ ਰਾਜਾ ਨਾ ਸਹਾਰ ਸੀ ਸਕਿਆ।
ਪੁੱਤ ਪਿਆਰਾ ਤੁਰ ਗਿਆ ਏ ਛੱਡ ਕੇ ਸੁੰਨੇ ਮਹਿਲ ਮਨਾਰੇ, ਰੋ ਰੋ ਕੇ ਰਾਜਾ ਸੀ ਟੱਕਰਾਂ ਨਾਲ ਕੰਧਾਂ ਦੇ ਮਾਰੇ।
ਇੱਕੋ ਪੁੱਤ ਲਾਡਲਾ ਸੀ ਭਾਵੇਂ ਰਾਣੀਆਂ ਸੱਤ ਵਿਆਹੀਆਂ, ਕੋਈ ਵੀ ਨਾ ਟਾਲ ਸਕੇ ਜੋ ਤਕਦੀਰਾਂ ਤੁਰੋ ਲਖਾਈਆਂ।
ਮਿੱਟਦੇ ਲੇਖ ਨਾ ਮੱਥੇ ਦੇ ਜਿਹੜੇ ਲਿਖਤੇ ਲਿਖਣ ਹਾਰੇ, ਰੋ ਰੋ ਕੇ ਰਾਜਾ ਸੀ ਟੱਕਰਾਂ ਨਾਲ ਕੰਧਾਂ ਦੇ ਮਾਰੇ।
ਓ ਰਾਜੇ ਦੇ ਮਹਿਲਾਂ ਦਾ, ਰਾਜੇ ਦੇ ਮਹਿਲਾਂ ਦਾ ਜਗਦਾ ਬੁਝ ਗਿਆ ਦਿਸੇ ਚਿਰਾਗੀ। ਰਾਜਾ ਹਰੀ ਸੈਨ ਆਖੇ ਰੱਬਾ ਫੁੱਟ ਗਏ ਮੇਰੇ ਭਾਗ।
ਹੱਲੋ ਬੇਹਾਲ ਹੋਇਆ ਹੋਇਆ ਰਾਜਾ ਮਰਨ ਕਿਨਾਰੇ, ਰੋ ਰੋ ਕੇ ਰਾਜਾ ਸੀ ਟੱਕਰਾਂ ਨਾਲ ਕੰਧਾਂ ਦੇ
ਵਧ ਗਈ ਬਿਮਾਰੀ ਸੀ, ਵਧ ਗਈ ਬਿਮਾਰੀ ਸੀ, ਨਾ ਸੀ ਰਾਮ ਬਾਲ ਨੂੰ ਆਇਆ। ਸਭ ਵੈਦ ਡਾਕਟਰਾਂ ਨੇ ਹੈ ਸੀ ਪੂਰਾ ਜ਼ੋਰ ਲਗਾਇਆ।
ਫਲ ਕੀਤੀ ਦਾ ਭੁਗਤਣਾ ਏ ਰਾਜੇ ਹਰੀ ਸੈਣ ਉਤਿਆਰੇ, ਰੋ ਰੋ ਕੇ ਰਾਜਾ ਸੀ ਟੱਕਰਾਂ ਨਾਲ ਕੰਧਾਂ ਦੇ ਮਾਰੇ।
ਫਿਰ ਥੱਕ ਹਾਰ ਕੇ ਰਾਜੇ ਨੇ, ਥੱਕ ਹਾਰ ਕੇ ਰਾਜੇ ਨੇ ਜੰਤਰ ਮੰਤਰ ਕਈ ਪੁੜਾਏ, ਸਦਕੇ ਤੇ ਪੰਡਤ ਨੂੰ ਰਾਜੇ ਨੇ ਹਮਨ ਕਰਵਾਏ।
ਕੋਈ ਦੇਵਤਾ ਬੌਲਿਆ ਨਾ ਕੈਸੇ ਕਰਮ ਬਾਲ ਦੇ ਹਾਰੇ, ਰੋ ਰੋ ਕੇ ਰਾਜਾ ਸੀ ਟੱਕਰਾਂ ਨਾਲ ਕੰਧਾਂ ਦੇ ਮਾਰੇ।
ਸਭਨੀ ਛਾਲਾਂ ਮਾਰੀਆਂ ਨੇ, ਲਿਖਿਆ ਬਾਣੀ ਦੇ ਵਿੱਚ ਆਉਂਦਾ, ਉਹ ਕੇ ਰਹਿੰਦਾ ਜੋ ਕਰਤੇ ਦੇ ਤਾਈ ਪਾਉਂਦਾ।
ਹੁਕਮੇ ਵਿੱਚ ਸਭ ਕੁਝ ਹੈ, ਬਾਣੀ ਬਾਬੇ ਦੀ ਉਚਾਰੇ, ਰੋ ਰੋ ਕੇ ਰਾਜਾ ਸੀ ਟੱਕਰਾਂ ਨਾਲ ਕੰਧਾਂ ਦੇ ਮਾਰੇ।
ਰਾਜਾ ਕਹਿੰਦਾ ਸੀ ਨਾ, ਮੇਰੇ ਹੁਕਮ ਵਿੱਚ, ਮੇਰੇ ਰਾਜ ਵਿੱਚ ਮੇਰੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਲਦਾ। ਹੁਣ ਉਹਦੀਆਂ ਚੀਕਾਂ ਸੁਣ ਕੇ ਧਰਤੀ ਆਕਾਸ਼ ਦਾ ਪਾੜ ਵੀ ਕੰਬ ਰਿਹਾ ਸੀ ਇੰਨੀਆਂ ਦੁਹਾਈਆਂ। ਮਹਾਰਾਜ ਦੇ ਸਿੱਖਾਂ ਤੱਕ ਗੱਲ ਚਲੇ ਗਈ। ਰਾਜੇ ਦਾ ਇੱਕੋ ਇੱਕ ਪੁੱਤਰ ਆ, ਉਹ ਵੀ ਮਰਨ ਕਿਨਾਰੇ ਆ, ਪਤਾ ਨਹੀਂ ਕੋਈ ਸਾਹ ਹੈਗਾ ਕਿ ਜਾਂ ਨਹੀਂ ਹੈਗਾ। ਮੌਤ ਵਰਗੀ ਚੁੱਪ ਛਾਈ ਆ ਰਾਜੇ ਦੇ ਮਹੱਲਾਂ ਵਿੱਚ। ਮਹਾਰਾਜ ਦਾ ਸਿੱਖ ਸੱਚੇ ਪਾਤਸ਼ਾਹ ਨੂੰ ਮੰਨਣ ਵਾਲਾ ਗੁਰੂ ਕਾ ਪਿਆਰਾ ਬਾਬਾ ਸਾਵਣ ਮੱਲ ਇੱਕ ਜੇਲ੍ਹ ਦੇ ਕਰਮਚਾਰੀ ਨੂੰ ਕਹਿੰਦਾ, ਜਾਓ ਰਾਜੇ ਨੂੰ ਕਹੋ ਸਾਡੇ ਕੋਲ ਆ ਜਾਵੇ, ਪੁੱਤ ਨੌ ਬਰ ਨੌ ਹੋ ਜਾਏਗਾ, ਜੇ ਮਰਿਆ ਵੀ ਹੋਵੇਗਾ ਨਾ ਉਹਨੂੰ ਨਵੇਂ ਸਿਰੇ ਉਹ ਜ਼ਿੰਦਗੀ ਗੁਰੂ ਨਾਨਕ ਦਾ ਕਰ ਦੇਵੇਗਾ। ਸਤਿਗੁਰੂ ਦੀ ਬਾਣੀ ਕਹਿੰਦੀ ਆ, ਸਤਿਗੁਰ ਮੇਰਾ ਮਾਰਜੀ ਵਾਲਾ ਹੈ, ਸਤਿਗੁਰ ਮੇਰਾ ਸਰਬ ਪ੍ਰਿਤਪਾਲਾ ਹੈ। ਰਾਜੇ ਨੇ ਸੁਣਿਆ, ਉਸੇ ਵੇਲੇ ਹੁਕਮ ਦਿੱਤਾ, ਪੰਜੇ ਸਿੱਖ ਆਦਰ ਸਤਿਕਾਰ ਨਾਲ ਰਿਹਾ ਕਰਕੇ ਮੇਰੇ ਦਰਬਾਰ ਵਿੱਚ ਲਿਆਂਦੇ। ਬੜਾ ਆਲੀਸ਼ਾਨ ਦਰਬਾਰ ਸਜਾਇਆ ਗੁਰੂ ਕੇ ਸਿੱਖਾਂ ਵਾਸਤੇ। ਮਹਾਰਾਜ ਦੇ ਸਿੱਖ ਆਏ, ਪੁੱਛਿਆ ਕੀ ਗੱਲ ਹੈ? ਰਾਜਾ ਹਰੀਸੈਨ ਕਹਿੰਦਾ, ਮੇਰੇ ਭਾਜੀ ਤੇ ਦੁਨੀਆ ਹੀ ਪਲਟ ਗਈ, ਮੈਨੂੰ ਪੂਰੀ ਦੁਨੀਆ ਦਾ ਬੋਝ ਬੋਝ ਨਹੀਂ ਸੀ ਲੱਗਦਾ, ਪਰ ਅੱਜ ਮੇਰੇ ਸਾਹਮਣੇ ਬਿਮਾਰ ਪੁੱਤਰ ਦੀ ਪਈ ਹੋਈ ਦੇਹ ਵੇਖ ਕੇ ਜਿੰਨਾ ਮੇਰੀ ਆਤਮਾ ਤੇ ਬੋਝ ਹੈ ਨਾ, ਮੈਂ ਇਹਨੂੰ ਸਹਾਰ ਨਹੀਂ ਸਕਦਾ। ਸੱਚੇ ਪਾਤਸ਼ਾਹ ਦੇ ਸਿੱਖੋ, ਕਿਰਪਾ ਕਰੋ, ਮੈਨੂੰ ਪਤਾ ਲੱਗਾ ਤੁਸੀਂ ਜਿਉਂਦੇ ਜਾਗਦੇ ਦੇਵਤੇ ਹੋ ਤੇ ਤੁਹਾਨੂੰ ਉਸ ਗੁਰੂ ਨੇ ਘੱਲਿਆ ਜਿਹਦੇ ਘਰ ਦੀ ਆਵਾਜ਼ ਗੂੰਜਦੀ ਆ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਲ।
ਮੇਰਾ ਟਾਈਮ ਗਿਆਰਾਂ ਵਜੇ ਤੱਕ ਹੈ, ਤੀਹ ਮਿੰਟ ਜੋ ਸਕੇਜੂਲ ਛਪਿਆ ਹੈ, ਮੈਂ ਇੱਕ ਮਿੰਟ ਵੀ ਆਪਣੇ ਟਾਈਮ ਤੋਂ ਅੱਗੇ ਨਹੀਂ ਜਾਵਾਂਗਾ। ਤਾਂ ਕੋਈ ਸ਼ਬਦਾਂ ਦੀ ਤਸਵੀਰ ਵਿੱਚੋਂ ਭਾਈ ਸਾਵਣ ਮੱਲ ਨੇ ਰੁਮਾਲ ਦੀ ਇੱਕ ਕੰਨੀ ਸੁੱਚੇ ਜਲ ਵਿੱਚ ਭਿਓਈ ਔਰ ਉਹਦੇ ਨੇਤਰਾਂ ਤੇ ਛੱਟਾ ਮਾਰ ਕੇ ਆਖਿਆ, ਬੇਟਾ ਤੇਰੇ ਵਰਗੇ ਬੱਚੇ ਤੇ ਹੱਸਦੇ ਖੇਡਦੇ ਮਾਪਿਆਂ ਦੀਆਂ ਅੱਖਾਂ ਸਾਹਮਣੇ ਚੰਗੇ ਰਹਿੰਦੇ ਲੱਗਦੇ ਨੇ, ਤੂੰ ਲੰਮੀਆਂ ਤਾਣ ਕੇ ਪਿਆ, ਵੇਖ ਤੇਰੀ ਮਾਂ ਦਾ ਕੀ ਹਾਲ ਹੈ, ਤੇਰੇ ਬਾਪ ਦਾ ਕੀ ਹਾਲ ਹੈ, ਤੇਰੇ ਸ਼ਹਿਰ ਦੀ ਪਰਜਾ ਦਾ ਕੀ ਹਾਲ ਹੈ। ਭਾਈ ਸਾਵਣ ਮੱਲ ਮਿਹਰ ਦੇ ਘਰ ਵਿੱਚ ਆਇਆ ਹੋਇਆ ਨੀਮ ਬੇਹੋਸ਼ੀ ਵਿੱਚ ਪਏ ਹੋਏ ਬੱਚੇ ਨੂੰ ਜਿਵੇਂ ਨਿਮਰਤਾ ਨਾਲ ਆਵਾਜ਼ ਦੇ ਕੇ ਉਠਾਉਂਦੇ ਨੇ, ਬੇਨਤੀ ਇੰਜ ਕੀਤੀ ਜਾ।
ਬਾਬਾ ਕਰੇ ਗੱਲ ਮਰੇ ਹੋਏ ਬਾਲ ਨਾ, ਮੁਖ ਜਲ ਪਾਇਆ ਗੁਰਾਂ ਦੇ ਰਮਾਲ ਨਾ, ਮੁਖ ਜਲ ਪਾਇਆ ਗੁਰਾਂ ਦੇ ਰਮਾਲ ਨਾ।
ਉੱਠ ਬੇਟਾ ਇੰਨਾ ਚਿਰ ਨਹੀਂ ਲਗਾਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ।
ਮਿਹਰ ਹੋਣੀ ਤੇਰੇ ਉੱਤੇ ਗੁਰਬਾਣੀ ਦੀ, ਹਰ ਥਾਂ ਤੇ ਸਹਾਇਤਾ ਕਰੇ ਜੋ ਪ੍ਰਾਣੀ ਦੀ, ਹਰ ਥਾਂ ਤੇ ਸਹਾਇਤਾ ਕਰੇ ਜੋ ਪ੍ਰਾਣੀ ਦੀ।
ਹੁੰਦਾ ਨੀ ਅਸਰ ਜਿੱਥੇ ਕੋਈ ਦਵਾਈ ਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ।
ਅੰਬੜੀ ਤੋਂ ਜਾਣਾ ਪੁੱਤ ਨਾ ਭੁਲਾਇਆ ਹੈ, ਗੋਦੀ ਪਾ ਕੇ ਲਾਡ ਜਿਸ ਨੇ ਲਡਾਇਆ ਹੈ, ਗੋਦੀ ਪਾ ਕੇ ਲਾਡ ਜਿਸ ਨੇ ਲਡਾਇਆ ਹੈ।
ਹੋਣਾ ਬੁਰਾ ਹਾਲ ਉਸ ਤੇਰੀ ਮਾਈ ਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ।
ਬੱਚਿਆਂ ਦੇ ਦੁੱਖ ਮਾਪੇ ਨਾਹੀ ਜਾਰਦੇ, ਲੰਮੀ ਉਮਰ ਦੀ ਅਰਦਾਸ ਕਰਦੇ, ਲੰਮੀ ਉਮਰ ਦੀ ਅਰਦਾਸ ਕਰਦੇ।
ਮਾਪਿਆਂ ਦੇ ਸਾਵੇ ਪੁੱਤ ਸਦਾ ਚਾਹੀਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ।
ਓ ਮਾਪਿਆਂ ਦਾ ਇੱਕੋ ਮਾਪਿਆਂ ਦਾ ਇੱਕੋ ਤੂੰ ਸਹਾਰਾ ਪੁੱਤਰਾ, ਮਾਪਿਆਂ ਦੀ ਅੱਖ ਦਾ ਤੂੰ ਤਾਰਾ ਪੁੱਤਰਾ, ਮਾਪਿਆਂ ਦੀ ਅੱਖ ਦਾ ਤੂੰ ਤਾਰਾ ਪੁੱਤਰਾ।
ਪਿਆਰ ਮਾਪਿਆਂ ਨਾਲ ਪਾ ਕੇ ਨੀ ਵਿਛੋੜਾ ਪਾਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ।
ਤੇਰੇ ਪਿਤਾ ਦੇ ਗੁਨਾਹ ਮਾਫ ਕਰੂ ਪਾਤਸ਼ਾਹ, ਜਿਹਦੇ ਦਰ ਝੁਕਦੇ ਨੇ ਆ ਕੇ ਬਾਦਸ਼ਾਹ, ਜਿਹਦੇ ਦਰ ਝੁਕਦੇ ਨੇ ਆ ਕੇ ਬਾਦਸ਼ਾਹ।
ਸੁਬਾਹ ਤੇ ਸ਼ਾਮ ਜਿਸ ਨੂੰ ਧਿਆਈਦਾ, ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ,
ਰੋਂਦੇ ਮਾਪੇ ਛੱਡ ਕੇ ਕਦੇ ਨਹੀਂ ਜਾਈਦਾ।
ਸਾਵਣ ਮੱਲ ਅਰਦਾਸ ਕਰ ਰਿਹਾ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਏ। ਨੀਮ ਬੇਹੋਸ਼ੀ ਵਿੱਚੋਂ ਬੱਚਾ ਉੱਠ ਕੇ ਬਹਿ ਗਿਆ। ਮਹੱਲਾਂ ਦੀਆਂ ਗਈਆਂ ਹੋਈਆਂ ਰੌਣਕਾਂ ਪਰਤ ਆਈਆਂ, ਸ਼ਹਿਨਾਈਆਂ ਵੱਜਣੀਆਂ ਸ਼ੁਰੂ ਹੋਈਆਂ, ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਇਹ ਗੁਰੂ ਅਮਰਦਾਸ ਮਹਾਰਾਜ ਦਾ ਪਰਉਪਕਾਰ, ਇਹ ਗੁਰੂ ਨਾਨਕ ਦੇ ਘਰ ਦਾ ਤਰਸ, ਜੋ ਸ਼ਰਨ ਆਵੈ ਤਿਸ ਕੰਠ ਲਾਵੈ ਇਹੋ ਬਿਰਦ ਸੁਆਮੀ ਸੰਦਾ। waheguru ਕਿਰਪਾ ਕਰਨ, ਸਾਨੂੰ ਗੁਰੂ ਦੇ ਸਿਧਾਂਤ ਨਾਲ ਜੁੜਨਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਮੈਨੇਜਮੈਂਟ, ਮੈਨੇਜਰ ਸਾਹਿਬ ਜੀ, ਮੈਂਬਰ ਸਾਹਿਬਾਨ, ਰੱਬ ਰੂਪ ਗੁਰੂ ਕੀ ਸੰਗਤ, ਸੋਸ਼ਲ ਨੈਟਵਰਕ ਦੀ ਸੇਵਾ ਨਿਭਾ ਰਹੇ ਸਾਰੇ ਚੈਨਲਾਂ ਵਾਲੇ ਵੀਰ, ਸਤਿਕਾਰਯੋਗ ਪ੍ਰਚਾਰਕ ਸਾਹਿਬਾਨ ਤੇ ਗੁਰੂ ਕੀ ਗੁਰੂ ਕੇ ਗ੍ਰੰਥੀ ਸਿੰਘ ਸਾਹਿਬਾਨ ਦਾ ਧੰਨਵਾਦ, ਕੋਟਨ ਕੋਟਾਨ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਇੰਟਰਨੈਸ਼ਨਲ ਗੋਲਡ ਮੈਡਲਿਸਟ ਕਵੀਸ਼ਰ ਸੁੱਚਾ ਸਿੰਘ ਡੇਰਾ ਪਠਾਣਾ ਨੂੰ ਅਸੀਸ ਬਖਸ਼ਿਸ਼ ਕਰੋ। ਅਠਾਨਵੇਂ ਸੱਤ ਸੌ ਸਤਾਹਠ ਦਸ ਪੰਜ ਸੌ ਪਚਾਨਵੇਂ। ਬਹੁਤ ਸਾਰੀਆਂ ਅਰਦਾਸਾਂ ਮੇਰੇ ਕੋਲ ਰਹਿ ਗਈਆਂ, ਮੈਂ ਖਿਮਾ ਚਾਹੁੰਦਾ। ਕਵੀਸ਼ਰ ਰਣਜੀਤ ਸਿੰਘ ਚੋਲੇ ਵਾਲੇ ਪਿਆਰ ਆਦਰ ਕਰਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ, ਸਾਰੀ ਸੰਗਤ ਦੀ ਸਮੁੱਚੀ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਹ ਸਨ ਭਾਈ ਸੁੱਚਾ ਸਿੰਘ ਜੀ ਡੇਰਾ ਪਠਾਣਾ ਤੇ ਉਹਨਾਂ ਦਾ ਕਵੀਸ਼ਰੀ ਜਥਾ, ਜਿਨ੍ਹਾਂ ਨੇ ਆਪ ਸਮੁੱਚੀਆਂ ਸੰਗਤਾਂ ਦੇ ਨਾਲ ਗੁਰੂ ਇਤਿਹਾਸ ਦੀ ਜਿਹੜੀ ਉਹ ਸਾਂਝ ਪਾਉਣਾ ਕੀਤੀ ਹੈ, ਕਿਉਂਕਿ ਭੱਟ ਸਾਹਿਬਾਨ ਆਪਣੀ ਬਾਣੀ ਦੇ ਅੰਦਰ ਜ਼ਿਕਰ ਕਰ ਰਹੇ ਹਨ ਕਿ।